ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਬਾਈ ਨਾਲ। ਆ ਜਾਓ ਬਾਈ ਇੱਧਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਸੋਹਣਾ ਚੱਲੀ ਜਾਂਦਾ ਬਾਈ, ਪਰਮਾਤਮਾ ਦੀ ਕਿਰਪਾ ਨਾਲ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਤੇ ਜ਼ਿਲ੍ਹਾ ਆਪਣਾ Barnala ਜੀ।
ਠੀਕ ਆ। ਤੇ ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਾਂ ਨੂੰ ਸੁਖਪੁਰਾ 4 ਕਿਲੋਮੀਟਰ ਪੈਂਦਾ ਤੇ ਤਪਾ ਸ਼ਹਿਰ ਵੀ ਆਪਾਂ ਨੂੰ ਮਤਲਬ ਕਿ 4-5 ਕਿਲੋਮੀਟਰ ਹੀ ਪੈਂਦਾ।
ਠੀਕ ਹੈ।
ਹਾਂਜੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 76964 60400 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਦਵਿੰਦਰ ਬਾਈ, ਪਹਿਲਾਂ ਤੁਹਾਨੂੰ ਕਹਿ ਲਈਏ ਨਗੀਨਾ ਹਨਾ?
ਬਾਈ ਅੱਜ ਸਹੀ ਗੱਲ ਆ, ਨਗੀਨਾ ਹੀ ਆਪਣੇ ਕੋਲੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ, ਤੇ ਬਹੁਤ ਚੰਗਾ ਜਾਨਵਰ ਲਿਆਂਦਾਗਾ ਤੇ ਉਹੀ ਗੱਲ ਆ, ਬਹੁਤ ਮੁਸ਼ਕਲਾਂ ਨਾਲ ਮਿਲਦਾ ਇਹ ਜਾਂ ਕਦੇ ਮਤਲਬ ਕਿ ਸਬੱਬੀ ਮਿਲਦਾਗਾ।
ਸਹੀ ਗੱਲ ਆ। ਠੀਕ ਹੈ। ਸਹੀ ਗੱਲ।
ਹਾਂਜੀ ਹਾਂਜੀ ਵੀਰੇ, ਚੰਗੇ ਵਜਨ ਵਾਲੀ ਬਾਈ, ਫੁੱਲ ਬਰੀਡ ਹੈਗੀ ਤੇ ਪਿੱਛੇ ਵੀ ਵੱਛੇ ਨੂੰ ਜਨਮ ਦਿੱਤਾ ਵੈਸੇ, ਤੇ ਬਰੀਡ ਨੂੰ ਫੁੱਲ ਨੂੰ ਜਨਮ ਦਿੱਤਾ ਇਹਨੇ।
ਚੰਗੇ ਕੱਦ ਵਾਲੀ ਤੇ ਚੰਗੇ ਵਜਨ ਵਾਲੀ। ਸਹੀ ਗੱਲ ਆ। ਠੀਕ ਹੈ।
ਹਾਂਜੀ ਵੀਰੇ।
ਦਵਿੰਦਰ, ਕਿਹੜਾ ਬਾਈ ਇਹ ਸੂਆ ਸੂਈ ਆ?
ਇਹ ਸੂਆ ਵੀਰੇ ਦੂਸਰਾ ਸੂਆ ਵਹਿੜ ਸੂਈ ਹੈਗੀ।
ਕਦੋਂ ਸੂਈ ਆ ਬਾਈ?
ਸੂਈ ਵੀਰੇ ਇਹ ਕੱਲ ਤੜਕੇ ਸੂਈ ਆ।
ਕੱਲ ਤੜਕੇ।
ਹਾਂਜੀ ਹਾਂਜੀ।
ਤੇ ਬੱਚਾ ਬੱਸਾ ਹਨਾ ਇਹਦੇ ਮਗਰ?
ਬੱਚਾ ਵੀਰੇ ਵੱਛਾ ਹੈਗਾ।
ਤੇ ਬੱਚੇ ਦੀ ਕੁਆਲਿਟੀ ਆਪਾਂ ਚੈੱਕ ਕੀ ਕਰਾ ਦੇ।
ਬੱਚੇ ਦੀ ਕੁਆਲਿਟੀ ਕੁਆਲਿਟੀ ਬਹੁਤ ਵਧੀਆ ਵੀਰੇ।
ਬਾਹਲਾ ਚੰਗਾ ਬੱਸਾ ਪਾਇਆ ਹਨਾ।
ਹਾਂਜੀ ਹਾਂਜੀ। ਇਹ ਟਰਾਏ ਬੁੱਲ ਆ ਵੀਰੇ, ਉਹਦਾ ਸੀਮਨ ਹੈ।
ਠੀਕ ਹੈ ਬਾਈ, ਚੰਗੇ ਸੀਮਨ ਦਾ।
ਹਾਂਜੀ ਹਾਂਜੀ। ਪੂਰੇ ਚੰਗੇ ਸੀਮਨ ਦਾ ਮਤਲਬ ਬੁੱਲ।
ਬਾਕੀ ਦੱਸਦਾ ਹੈਗਾ ਪਲਿਆ ਵਾ ਹਨਾ।
ਹਾਂਜੀ ਹਾਂਜੀ ਬਾਈ, ਐ ਲੱਗਦਾ ਹੀ ਨਹੀਂ ਮਤਲਬ ਕੱਲ ਸੂਈ ਹੈਗਾ, ਤੇ ਬੱਚੇ ਦਾ ਵੀ ਵਜਨ ਫੁੱਲ ਆ ਤੇ ਗਾਂ ਦਾ ਵੀ ਸੁੱਖ ਨਾਲ ਵਜਨ ਫੁੱਲ ਹੀ।
ਕੱਲ ਸੂਈ ਆ, ਸਹੀ ਗੱਲ ਆ। ਤੇ ਦਵਿੰਦਰ ਬਾਈ, ਕਿੰਨਾ ਕੁ ਬੋਲਾ ਫਿਰ ਕੱਢਿਆ?
ਵੀਰੇ 7 ਕਿਲੋ ਰਾਤ ਆਪਣੇ ਕੋਲੇ ਰਾਤ ਹੀ ਆਈ ਆ ਇਹ, ਆਪਾਂ 7 ਕਿਲੋ ਬੋਲਾ ਕੱਢਿਆ ਸੀਗਾ।
ਠੀਕ ਹੈ।
ਹਾਂਜੀ ਬਾਈ।
ਤੇ ਬਾਕੀ ਜੇ ਹੁਣ ਇਹਦੇ ਗੱਲ ਕਰਾਂ ਮੈਂ ਕੱਦ ਕਾਠ ਦੀ ਜਾਂ ਇਹਦੇ ਵਜਨ ਦੀ,
ਬਾਈ ਫੁੱਲ ਕੱਦ ਹੈਗਾ, ਫੁੱਲ ਵਜਨ ਆ ਵਹਿੜ ਦਾ ਬਾਈ, ਸੁੱਖ ਨਾਲ ਫੁੱਲ ਪਲੀ ਹੋਈ ਵਹਿੜ ਹੈਗੀ।
ਪਲੀ ਵੀ ਬਾਹਲੀ ਆ ਹਨਾ। ਹਜੇ ਤਾਂ ਇਹ ਲੱਗਦੀ ਜਿਵੇਂ ਸੂਣਾ ਹੁੰਦਾ ਹਨਾ ਕਰਮਾਂ ਵਾਲੀ।
ਹਾਂਜੀ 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 ਬਾਈ, ਹਾਂਜੀ ਹਾਂਜੀ। ਕੋਈ ਐ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਵੀ ਜਿਵੇਂ ਵਹਿੜ ਕੱਲ ਸੂਈ ਆ।
ਸਹੀ ਗੱਲ ਆ। ਤੇ ਬਾਈ ਇਹਦਾ ਨਾ ਲੇਵਾ ਦਿਖਾਉਣੇ ਆ ਪਹਿਲਾਂ ਤੁਹਾਨੂੰ, ਅਸਲ ਅਗਲਾ ਕਹਿ ਦਿੰਦਾ ਵੀ ਇਹਨੂੰ ਕਹਿੰਦੇ ਆ ਹਨਾ।
ਹਾਂਜੀ ਹਾਂਜੀ ਬਾਈ। ਆ ਇਹ ਬਾਈ ਮਤਲਬ ਕਿ ਪਿਛਲੇ ਸੂਏ ਨੇ 26 ਲੀਟਰ ਦੁੱਧ ਦਿੱਤਾਗਾ।
ਠੀਕ ਆ।
ਹਾਂਜੀ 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 ਵੀਰੇ।
ਐਤਕੀ ਦਵਿੰਦਰ ਫਿਰ ਕਿੰਨੀ ਕੁ ਉਮੀਦ ਆ?
ਇਸ ਵਾਰ ਬਾਈ ਆਪਾਂ ਬਾਹਲਾ ਨਹੀਂ ਕਹਿੰਦੇ ਹੈਗੇ, ਬਸ 30 ਦੇ ਇੱਧਰ ਉੱਧਰ ਮਤਲਬ ਕਿ ਕਹਿ ਕੇ ਦੇਣੀ ਆਪਾਂ 27 28।
ਤੇ ਦਵਿੰਦਰ ਇੱਕ ਚੀਜ਼ ਹੋਰ ਆ ਯਾਰ, ਸੂਹ ਤੋਂ ਗੈਪ ਦਿਖਾ ਦੱਸ ਦੇ ਮਾੜਾ ਜਿਹਾ ਵੀ ਕਿੰਨਾ ਗੱਲ ਹੈ।
ਹਾਂਜੀ ਹਾਂਜੀ ਬਾਈ, ਬਸ ਲਓ ਦੇਖ ਲਓ ਤੁਸੀਂ, ਐ ਸਮਝ ਲਓ ਉਂਗਲਾਂ ਹੀ ਪੈਂਦੀਆਂ ਨੇ ਤੇ ਸੂ ਨਾਲ ਲਾਈ ਫਿਰਦੀ ਹੈਗੀ ਲੇਵਾ।
ਉਂਗਲਾਂ ਹੀ ਪੈਂਦੀਆਂ ਹਨਾ।
ਅੱਛਾ ਇੱਕ ਇਹ ਆ ਬਾਈ, ਹਜੇ ਤਾਂ ਮਤਲਬ ਕਿ ਬੈਠ ਨਾ ਦੁੱਧ ਤੇ ਨਹੀਂ ਹੈਗੀ ਇਹ, ਤੁਸੀਂ ਐ ਸਮਝ ਲਓ ਹੁਣ ਬੌਲਾ 15-16 ਕਿਲੋ ਤਿਆਰ ਹੈ ਇਹਦੇ ਥੱਲੇ, ਤੇ ਜਦੋਂ ਇਹ ਪ੍ਰੋਪਰ ਦੁੱਧ ਤੇ ਆ ਗਈ, ਪੀਕ ਲੈਵਲ ਫੜਿਆ ਇਹਨੇ ਗਾਂ ਨੇ ਆਪਦਾ, ਤੇ ਉਹੀ ਗੱਲ ਆ, ਕੁਝ ਹੋਰ ਹੀ ਬਣ ਜਾਣਾ ਇਹਨੇ।
ਸੂਹ ਨਾਲ ਲਾਈ ਫਿਰ। ਬਾਕੀ ਥਣ ਦੇਖ ਯਾਰ ਹਨਾ। ਸਹੀ ਗੱਲ ਆ ਬਾਈ।
ਹਾਂਜੀ ਹਾਂਜੀ ਬਾਈ।
ਬਾਕੀ ਨਾੜਾਂ ਨੂੜਾਂ, ਥਣ ਗੁਲਾਬੀ, ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਹਨਾ।
ਬਾਈ ਬਾਹਲਾ ਚੰਗਾ ਗਾ, ਕਿਸੇ ਪਾਸੇ ਮਤਲਬ ਕਿ ਤਥ ਹੀ ਨਹੀਂ ਹੈਗੀ ਬੈੜ 'ਚ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ। ਤੇ ਦਵਿੰਦਰ ਬਾਈ ਖੋਲ ਦਿਓ, ਤੋਰ ਦਿਓ।
ਹਾਂਜੀ ਬਾਈ, ਖੋਲ ਦੇ
ਇਹਦੀ ਬਰੀਡ ਦੀ ਗੱਲ ਕਰੀਏ, ਇਹਦੇ ਪ੍ਰਿੰਟ ਦੀ ਗੱਲ ਕਰੀਏ, ਮੈਂ ਕਹਿਣਾ ਬਾਈ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ
ਬਾਈ। ਅਸਲ ਵਿੱਚ ਆਪਾਂ ਨੂੰ ਬਾਹਲੀਆਂ ਗੱਲਾਂ ਕਰਨ ਦੀ ਅੱਜ ਲੋੜ ਨਹੀਂ ਹੈਗੀ ਮਤਲਬ।
ਸਹੀ ਗੱਲ ਆ, ਜਿਹੜੇ ਨੂੰ ਪਰਖ ਆ ਉਹਨੇ ਦੇਖ ਹੀ ਲੈਣਾ ਇਹ ਚੀਜ਼ ਵੀ ਚੀਜ਼ ਵੱਖਰੀ ਆ।
ਹਾਂਜੀ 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 ਵੀਰੇ, ਗਾਂ ਦੱਸਦੀ ਹੈਗੀ ਮਤਲਬ ਕਿ ਮੈਂ ਕੀ ਚੀਜ਼ ਆ, ਹਨਾ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਬਾਕੀ ਲੇਵੇ ਦੀ ਗੱਲ ਕਰੀਏ, ਐਨ ਪੱਟਾਂ ਦੇ ਵਿਚਾਲੇ ਕਹਿ ਸਕਦੇ ਕਿ ਨਹੀਂ ਦਵਿੰਦਰ?
ਹਾਂਜੀ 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 ਬਾਈ, ਹਾਂਜੀ।
ਬਹੁਤ ਸੋਹਣਾ ਕਰਮਾਂ ਨੂੰ ਹਵਾਨਾ, ਮੈਂ ਕਹਿਣਾ ਮੱਲਾਂ ਵਾਲਾ ਤੁਰਾ ਤੁਰਦੀ ਆ।
ਬੈਡ ਦੀ ਚਾਲ, ਮਤਲਬ ਬਾਡੀ ਸਟਰਕਚਰ। ਹਾਂਜੀ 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 ਬਾਈ, ਹਾਂਜੀ।
ਸਹੀ ਗੱਲ ਆ ਬਾਈ। ਲੈ ਇਹਦੀ ਬਰੀਡ, ਇਹਦਾ ਫੇਸ, ਬਹੁਤ ਚੰਗੇ ਵਜਨ ਵਾਲੀ ਵੈੜ ਆ। ਤੇ ਦਵਿੰਦਰ ਬਾਈ ਇਹਦਾ ਅੱਜ ਫਿਰ ਮੁੱਲ ਦੱਸ ਕੀ ਰਹੂਗਾ?
ਬਾਈ ਮੁੱਲ ਤਾਂ ਦੇਖੋ ਮਤਲਬ ਕਿ ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ। ਅੱਛਾ ਇੱਕ ਗੱਲ ਆ ਗਈ, ਇਹ ਜੀ ਬੈੜ ਦਾ ਮੁੱਲ ਕਰ ਲਈਏ ਜਿੰਨਾ ਕਰ ਲਈਏ ਘੱਟ ਹੀ ਘੱਟ ਆ, ਪਰ ਆਪਾਂ ਦੇਣ ਲੈਣ ਵਾਲੀ ਮੁੱਲ ਕਰਾਂਗੇ। ਕੋਈ ਮਤਲਬ ਕਿ 95 ਨਹੀਂ, ਕੋਈ ਲੱਖ ਨਹੀਂ, ਮੁੱਲ ਕਰਾਉਣ ਨੂੰ ਆਪਾਂ ਲੱਖ ਵੀ ਕਰ ਦਿਆਂਗੇ, ਤੇ ਪਰ ਅੱਜ ਆਪਾਂ 87,000 ਦੀ ਵੈੜ ਦੇ ਦਿਆਂਗੇ।
ਠੀਕ ਆ। ਮੁੱਲ ਕਰਾਉਣ ਦਾ ਭਾਵੇਂ ਜਿੰਨਾ ਮਰਜ਼ੀ।
ਹਾਂ, ਮੁੱਲ ਕਰਾਉਣ ਨੂੰ ਲੱਖ ਕਰਾ ਲਓ ਬਾਈ, 95 ਕਰਾ ਲਓ, ਹਨਾ, ਪਰ 87,000 ਦੀ ਵੈੜ ਦੇ ਦਿਆਂਗੇ ਅੱਜ ਆਪਾਂ ਇਹ।
ਚੱਕੋ ਬਾਈ, ਟੋਟਲੀ 87,000 ਰੁਪਏ ਦੀ ਵੈੜ ਬਾਈ ਕਹਿੰਦਾ ਆਪਾਂ ਦੇ ਦੇਣਾ।
ਹਾਂਜੀ ਬਾਈ। ਅੱਛਾ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ, ਕੋਈ ਭੂਰ ਸ਼ਰਲੇ ਦੀ, ਕੋਈ ਥਣ ਘੱਟ ਦੀ, ਹਨਾ।
ਠੀਕ ਆ।
ਕਿਸੇ ਨੇ ਆਨਲਾਈਨ ਮੰਗਾਉਣੀ ਆਪਾਂ ਆਨਲਾਈਨ ਵੀ ਭੇਜ ਦਾਂਗੇ, ਘਰੇ ਖੜ ਕੇ ਅਗਲੇ ਧਾਰਾਂ ਮਰਵਾ ਦਾਂਗੇ, ਬਿਆਨਾ ਪੱਕਾ ਪਾਵੇ।
ਤੇ ਦਵਿੰਦਰ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਦੇ ਬਾਈ।
ਮਾਰ ਦੋ ਬਾਈ, ਕੋਈ ਗੱਲ ਨੀ। ਦਵਿੰਦਰ ਠੰਡੀ ਵਾਲੀ ਹੈ ਯਾਰ ਹਨਾ।
ਬਾਈ ਨਿਆਣਾ ਪਾਉਣ ਦੀ ਲੋੜ ਨਹੀਂ। ਲਓ।
ਕਿਉਂਕਿ ਅਸਲ ਵਿੱਚ ਬਰੀਡ ਤਾਂ ਬਰੀਡ ਹੀ ਹੈ ਯਾਰ ਹਨਾ।
ਹਾਂਜੀ ਹਾਂਜੀ ਬਾਈ, ਉਹੀ ਗੱਲ ਆ।
ਦੇਖੋ ਬਾਈ ਮੋਟੀ ਮੋਟੀ ਚਵਾਈ ਐਨ, ਮੈਂ ਕਹਿਣਾ ਪੀੜ੍ਹੀ ਦੇ ਪਾਵੇ ਨਾਲ ਦਾ ਤਾਂ ਕਰਮਾਂ ਨੂੰ ਥਣ ਲੱਗਿਆ ਵਾ। ਬਾਕੀ ਚੋਣ ਚਵਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਹੱਥੀਂ ਚੋਲੋ ਕਿ ਨਹੀਂ।
ਮਸ਼ੀਨ ਨਾਲ ਚੋਲੋ ਬਾਈ, ਹੱਥੀਂ ਚੋਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਕੀ ਯਾਰ ਇਹ ਦੇਖੋ, ਨਾ ਤਾਂ ਬਾਈ ਨੇ ਬੱਚਾ ਛੱਡਿਆ ਤੇ ਨਾ ਹੀ ਲਾਇਆ ਨਿਆਣਾ, ਮੌਜ ਨਾਲ ਸਿੱਧਾ ਬਹਿ ਗਿਆ, ਨਾ ਕੋਈ ਡਰੀ ਆ ਕਰਮ ਵਾਲੀ, ਮੌਜ ਨਾਲ ਜਿੱਥੇ ਖੜੀ ਆ ਸੋ ਖੜੀ ਆ, ਕਿ ਨਹੀਂ ਦਵਿੰਦਰ ਬਾਈ?
ਹਾਂਜੀ ਬਾਈ। ਬਾਈ ਉਂਗਲ ਵਰਗੀ ਧਾਰ ਪੈਂਦੀ ਆ। ਅੱਛਾ ਬਹਿ ਜਾ ਉੱਠ ਜਾਲਾ ਕੰਮ ਹੀ ਆ। ਹਾਂ, ਮਸ਼ੀਨ ਤੇ ਲਾਉਣੀ ਆ ਮਸ਼ੀਨ ਤੇ ਲਾ ਲਓ, ਤੇ ਹੱਥੀਂ ਚੋਣੀ ਆ ਦੋਨਾਂ ਪਾਸੇ ਹੱਥੀਂ ਮਤਲਬ ਕਿ ਚੋ ਸਕਦੇ ਆ ਬੈਡ ਨੂੰ ਆਪਾਂ।
ਸਹੀ ਗੱਲ ਆ ਬਾਈ, ਬਹਿ ਜਾ ਉੱਠ। ਸਹੀ ਗੱਲ ਆ, ਕਿਆ ਬਾਤ ਆ ਯਾਰ, ਕਿਆ ਬਾਤ ਆ।
ਹਾਂਜੀ ਹਾਂਜੀ ਬਾਈ। ਲਓ ਥਣ ਥੁਣ ਦਾ ਸਾਈਜ਼ ਬੈਡ ਦਾ ਬਾਹਲਾ ਚੰਗਾ ਬਾਈ।
ਨਾੜਾਂ ਨੂੜਾਂ ਨਾ ਬਰੀਕੀ ਚ ਆ ਕਰਮ ਵਾਲੀ ਦੇ। ਸਹੀ ਗੱਲ ਆ।
ਹਾਂਜੀ ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।